ਨਾਮ ਬਿਦੁਰਗਤੜਾ ਮੈਂ ਨੰਦਲਬ ਸਿੰਘ ਐ ਜੀ ਇਹ ਜਿਹੜੀ ਘਟਨਾ ਹੋਈ ਉਹ ਆਪਣਾ ਕੀ ਲੱਗਦੇ ਸੀ ਹੋ ਮੇਰਾ ਬੇਟਾ ਵਾ ਜੀ ਠੀਕ ਆ ਜੀ ਤੇ ਇੱਕ ਹੀ ਗੱਲ ਹੋਈ ਤੁਹਾਨੂੰ ਕਦੋਂ ਪਤਾ ਲੱਗਦਾ ਇਸ ਘਟਨਾ ਬਾਰੇ ਮੈਂ ਨਾਲ ਹੀ ਆਉਂਦੇ ਜੀ ਰਾਤੀ ਨਾਲ ਆਉਣਾ ਸੀ ਤੁਸੀਂ ਨਹੀਂ ਸਵੇਰੇ ਪਤਾ ਲੱਗਾ ਅੱਛਾ ਸਵੇਰੇ ਤੁਹਾਨੂੰ ਪਤਾ ਲੱਗਦਾ ਮੇਰਾ ਦਿਮਾਗ ਨਹੀਂ ਕੰਮ ਕਰਦਾ ਜੀ ਮਾਰਾ ਮੇਰਾ ਮੋ ਮਨੋਤ ਨੀ ਬੱਚੇ ਕਿੰਨੇ ਆ ਜੀ ਆਪਣਾ ਜਿਹੜਾ ਵੀਰ ਪੂਰਾ ਆ ਪਾਟੀ ਸਿੰਘ ਉਹਦੇ ਉਹਦਾ ਇੱਕੋ ਮੁੰਡਾ ਇੱਕ ਮੁੰਡਾ ਵਾ ਜੀ ਹਾਂਜੀ ਠੀਕ ਆ ਜੀ ਕਿੰਨੀ ਉਮਰ ਆ ਮੁੰਡੇ ਦੀ ਉਹ ਨਹੀਂ ਆ ਗਈ 3-4 ਮਹੀਨੇ ਤੇ ਕਿੰਨਾ ਚਿਰ ਹੋਇਆ ਇਹ ਵਿਆਹ ਇਹਨੂੰ ਜੀ ਇਹ ਕਫਾਲ ਤੇ ਇੱਕ ਮਹੀਨਾ ਹੋ ਗਿਆ ਜੀ ਹਾਂਜੀ ਬਾਬਾ ਜਿਹੜੀ ਇਹ ਵਾਰਦਾਤ ਹੋਈ ਹੈ ਕੀ ਗੱਲ ਹੋਈ ਹੈ ਇਹ ਭਾਈ ਗੁਜੀ ਵਾਰਦਾਤ ਇਹ ਹੋਈ ਆ ਪੀ ਇਹ ਬਾਬਾ ਕਾਲਾ ਸਾਹਿਬ ਗੁਰਤੇਗ ਭਦਰ ਸਾਹਿਬ ਦੀ ਨਵੀਂ ਪਾਸ਼ਾ ਦੀ ਦੂੜੀ ਕਰਦੇ ਪੱਕੇ ਹੀ ਹਾਂਜੀ ਤ ਰਾਤ 12 ਤੋਂ 2 ਵਜੇ ਤੱਕ ਇਹਨਾਂ ਦੀ ਡਿਊਟੀ ਸੀ ਤੇ ਡਿਊਟੀ ਸਮਾਪਤੀ ਹੋਣ ਤੇ ਉਹ ਮੁੜ ਕੇ ਆਪਣੇ ਪਿੰਡ ਮੱਦ ਨੂੰ ਆ ਰਿਹਾ ਸੀ ਨਦੀਗ ਰਈਆ ਚੌਂਕੀ ਦੇ ਨੇੜੇ ਇਹ ਵਾਜੂ ਜੀ ਇਹ ਕਤਲ ਕੀਤਾ ਗਿਆ ਤੇ ਕੋਈ ਇਹ ਕਾਰਵਾਈ ਦਾ ਪਤਾ ਨਹੀਂ ਅਜੇ ਤੱਕ ਲਗਾ ਤੇ ਸਾਰੇ ਪੁਲਿਸ ਨੇ ਵੀ ਬਹੁਤ ਜਿਆਦਾ ਭਜਨ ਅਟ ਕੀਤੀ ਮਾਰੇ ਉਹਨਾਂ ਨੇ ਆਪਣੀ ਕਾਰਵਾਈ ਪੂਰੀ ਕੀਤੀ ਆ ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਕੀ ਨਾਂ ਸੀ ਇਹਨਾਂ ਦਾ ਜੀ ਰਮਨਦੀਪ ਰਮਨਦੀਪ ਸਿੰਘ ਹੀ ਰਮਨਦੀਪ ਸਿੰਘ ਹੀ ਸਾਨੋਵ ਸਰਦਾਰ ਦਰਬਾਖ ਸਿੰਘ ਤੇ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਮਾਰੇ ਹੋਗੀ 28 ਸਾਲ ਹੋਊਗੀ ਜੀ 27 28 ਸਾਲ ਤੇ ਅਜੇ ਸਾਰ ਇੱਕ ਵਿਆਹ ਨੂੰ ਹੋਇਆ ਤੇ ਤਿੰਨ ਤਿੰਨ ਕਿ ਮਹੀਨੇ ਦਾ ਬੱਚਾ ਆਜੇ ਛੋਟਾ ਆਜੇ ਹਾਂਜੀ ਤੇ ਬਹੁਤ ਜਿਆਦਾ ਮਾੜਾ ਕੰਮ ਹੋਇਆ ਵਾ ਪਤਾ ਲੱਗਾ ਕੁਝ ਨਹੀਂ ਜੀ ਦਾ ਕਰਨ ਨਹੀਂ ਜੀ ਅਜੇ ਤੱਕ ਕੋਈ ਪਤਾ ਨਹੀਂ ਲੱਗਾ ਪਤਾ ਲੱਗ ਭਾਵੇਂ ਜਾਏਗਾ ਜੀ ਅਜੇ ਤੱਕ ਦੇ ਕੋਈ ਪਤਾ ਨਹੀਂ ਇਹ ਕਿਹਾ ਜਾ ਰਿਹਾ ਜਿਹੜਾ ਅੱਖਾਂ ਦੇ ਵਿੱਚ ਵੀ ਕੋਈ ਤਿੱਖੀ ਚੀਜ਼ ਮਾਰ ਕੇ ਅੱਖਾਂ ਕੱਢੀਆਂ ਗਈਆਂ ਬੜੀ ਬੇਰਹਿਮੀ ਨਾਲ ਜਿਹੜਾ ਕਹਿ ਲਈਏ ਕਤਲ ਕੀਤਾ ਗਿਆ ਹੈ ਹਾਂਜੀ ਹਾਂਜੀ ਉਹ ਵੇਖਿਆ ਜੀ ਲਾਗੇ ਲਫਾਫਾ ਪਿਆ ਵੇਖਿਆ ਵਾ ਕੋਈ ਲਾਲ ਮਿਰਚਾਂ ਦਾ ਪਹਿਲਾਂ ਅੱਖਾਂ ਦੇ ਵਿੱਚ ਲਾਲ ਮਿਰਚਾਂ ਪਾਈਆਂ ਗਈਆਂ ਤੇ ਫੇਰ ਮਾਰੇ ਇਤਨਾ ਕਤਲ ਕੀਤਾ ਗਿਆ ਤੋਂ ਹੁਣ ਬਾਦ ਦੇ ਵਿੱਚ ਹੁਣ ਜਦੋਂ ਮਾਰੇ ਲਾ ਚੁੱਕੀ ਬਾਕੀ ਸਭ ਕੋ ਜੋ ਕਾਰਵਾਈ ਪੁਲਸ ਨੇ ਕਰ ਲਈ ਆ ਤੇ ਮਾਰੇ ਦੇ ਸਾਰੇ ਮੁਲਾਜ਼ਮ ਸਾਹਿਬ ਆਏ ਤੇ ਬਾਦ ਦੇ ਵਿੱਚ ਜਦੋਂ ਲਾ ਚੁੱਕੇ ਟੈਂਪੂ ਦੇ ਵਿੱਚ ਨਹੀਂ ਰੱਖੀ ਤ ਉਹਦੇ ਥੱਲੇੋਂ ਮਾਰੇ ਕਿਰਚੀ ਨਿਕਲੀ ਆ ਹਾਂਜੀ ਤੇ ਕਿਰਚੀ ਨਿਕਲੀ ਕਿਰਚੀ ਟੀਮ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੋਗੇ ਇਨਸਾਫ ਦੀ ਸਾਨੂੰ ਤੇ ਪ੍ਰਸ਼ਾਸਨ ਕੋ ਇਹੋ ਮੰਗਵਾਜੀ ਸਾਡਾ ਇਨਸਾਫ ਹੋਣਾ ਚਾਹੀਦਾ ਵਾ ਬਸ ਉਹ ਤੇ ਮਾਰੇ ਕੋਈ ਮੰਗ ਨਹੀਂ ਇਨਸਾਫ ਹੋਣਾ ਚਾਹੀਦਾ ਮਾਰੇ ਸਾਰਿਆਂ ਕੋਲ ਇਹ ਤੇ ਬੇਨਤੀ ਇਹੋ ਕਰਦੇ ਕੋਈ ਵੀ ਪ੍ਰਸ਼ਾਸਨ ਮਾਰੇ ਹੁੰਦਾ ਵਾ ਤਹਿਆ ਆਨੇ ਪਿਆ ਤਾਂ ਸਾਪਣਾ ਚੀਕਾ। ਕਾਤੀ ਕਤਲ ਹੋਇਆ ਬੀਤੀ ਰਾਤ ਉਹਦੇ ਬਾਰੇ ਕੋਈ ਬੈਕਗ੍ਰਾਉਂਡ ਪਤਾ ਲੱਗਾ ਜੀ ਬਈ। ਇਹ ਜੀ ਸਾਨੂੰ ਖੁਲਾਸਾ ਇਤਲਾਹ ਮਿਲੀ ਸੀ ਦਿਲਬਾਖ ਸਿੰਘ ਨੇ ਦੱਸਿਆ ਕਿ ਉਸ ਦਾ ਲੜਕਾ ਹੈ ਜੀ ਰਮਨਦੀਪ ਸਿੰਘ ਜੋ ਕਿ ਗਰੰਥੀ ਸਿੰਘ ਦੀ ਸੇਵਾ ਨਿਭਾਉਂਦਾ ਹੈ ਤੇ ਉਸ ਨੂੰ ਮੱਧਪਿੰਡ ਦੇ ਇਹਨਾਂ ਦੇ ਆਪਣਾ ਪਿੰਡ ਇਹਨਾਂ ਦਾ ਆਪਣਾ ਰਈਆ ਦੇ ਨਜ਼ਦੀਕ ਉੱਥੇ ਸਾਹਬ ਸਿੰਘ ਨਾਮ ਦੇ ਵਿਅਕਤੀ ਨੇ ਉਹਦੇ ਦਾਤਰ ਮਾਰ ਕੇ ਤੇ ਉਹਦਾ ਜਿਹੜਾ ਕਤਲ ਕਰ ਦਿੱਤਾ ਹੈ। ਕਤਲ ਦਾ ਕਾਰਨ ਉੱਪਰ ਲੱਗਾ ਜੀ ਕੋਈ ਇਹ ਜੀ ਤਫਤੀਸ਼ ਦਾ ਕੰਮ ਚੱਲ ਰਿਹਾ ਹੈ ਇਨਵੈਸਟੀਗੇਸ਼ਨ ਹੋ ਰਹੀ ਆ ਇਹ ਦੱਸਿਆ ਕਿ ਇਹ ਸਾਈਕਲ ਤੇ ਦੋਵੇਂ ਪੁੱਤ ਆ ਰਹੇ ਸੀ ਗੁਰਦਾਰ ਸਾਹਿਬ ਤੋਂ ਗਰੰਥੀ ਸਿੰਘ ਦੀ ਸੇਵਾ ਨਿਭਾ ਕੇ ਤੇ ਰਸਤੇ ਦੇ ਵਿੱਚ ਉਸ ਨੇ ਇਹਦੇ ਦਾਤਰ ਮਾਰਿਆ ਸਾਹਬ ਸਿੰਘ ਜਿਹੜੇ ਨੇ ਕਤਲ ਕੀਤਾ ਤਾਂ ਡੈਂਚਰ ਉਹ ਜਿਹੜੇ ਕਿੱਥੋਂ ਦੇ ਰਹਿਣ ਵਾਲੇ ਨੇ ਉਹ ਜੀ ਵਾਸੀ ਪਿੰਡ ਮੱਦ ਥਾਣਾ ਬਿਆਸ ਦੇ ਰਹਿਣ ਵਾਲੇ ਆਪਸੀ ਰੰਜਿਸ਼ ਕੋਈ ਪੁਰਾਣੀ ਪਹਿਲਾਂ ਚੱਲਦੀ ਸੀ ਇਹਨਾਂ ਦੀ ਇਹਨਾਂ ਦਾ ਜੀ ਤਫਤੀਸ਼ ਚੱਲ ਰਹੀ ਆ ਜੇ ਕੋਈ ਇਹੋ ਜੀ ਗੱਲ ਸਾਹਮਣੇ ਆਉਗੀ ਤੇ ਉਹਦੇ ਮੁਤਾਬਕ ਉਹਨਾਂ ਦੇ ਪਿਤਾ ਜੀ ਦੇ ਬਿਆਨ ਲਿਖੇ ਆ ਮਕਰਮੰਦਰਜਾ ਡਿਸਟ੍ਰਿਕਟ ਇੱਥੇ ਜਾ ਰਿਹਾ ਜਿਹੜੇ ਸਾਹਿਬ ਸਿੰਘ ਇਹਨਾਂ ਤੇ ਪਹਿਲਾਂ ਕੋਈ ਕਮਕਦਮਾ ਦਰਜ ਹੈਗਾ ਨਹੀਂ ਜੀ ਜੀ ਇਹੋ ਜੀ ਕੋਈ ਗੱਲ ਨਹੀਂ ਹੈ ਜੀ ਇਹ ਸਬੰਧ ਕੋ ਮਾਮਲਾ ਦਰਜ ਕੀਤਾ ਹੋਵੇ ਜੀ ਜਿਹੜਾ ਕਤਲ ਹੋਇਆ ਇਹਦੇ ਸਬੰਧ ਜਿਹੜੇ ਪਤਾ ਦੇ ਬਿਆਨਾਂ ਦੇ ਆਧਾਰ ਤੇ ਉੱਪਰ ਕਾਰਵਾਈ ਚੱਲ ਰਹੀ ਹੈ ਕਾਥੀ ਦੋਸ਼ੀ ਜਿਹੜਾ ਪੁਲਿਸ ਦੀ ਗ੍ਰਿਫਤ ਵਿੱਚ ਹੈ ਇਸ ਦੀ ਪੁਲਿਸ ਸਬੰਧ ਵਿੱਚ ਜੀ ਟੀਮਾਂ ਤਿਆਰ ਆ ਤੇ ਮਾਜੂਰ ਸੀਨੀਅਰ ਅਫਸਰਾਂ ਦੇ ਰਹਿਨਮਾਈ ਹੇਠ ਰੀਡ ਕਰ ਰਹੇ ਆ ਤੇ ਦੋਸ਼ੀ ਜਲਦੀ ਜਲਦੀ ਫੜ ਲਿਆ ਜਾ ਕੋਈ ਲਾਲ ਮਰਚਾ ਦਾ ਵੀ ਸਾਹਮਣੇ ਆ ਰਿਹਾ ਜੀ ਕਿ ਲਾਲ ਮਰਚਾ ਪਾਈਆਂ ਗਈਆਂ ਕਤਲ ਕਰਨ ਤੋਂ ਪਹਿਲਾਂ ਉਹਦੇ ਲੱਗੇ ਕੋਈ ਲਫਾਫਾ ਲੱਭਾ ਹੈ ਇੱਕੋ ਦੀ ਅੱਖ ਬਾਹਰ ਨਿਕਲੀ ਪਈ ਹੈ ਜਿਸ ਤਰ੍ਹਾਂ ਕਤਲ ਨਹੀਂ ਜੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਨਹੀਂ ਇਹਦੇ ਤੇਜ਼ ਤਾਰ ਖਥਿਆਰਾ ਦੇ ਨਾਲ ਇਹਦੇ ਦਾਤਰ ਵਗੈਰਾ ਉਹਨਾਂ ਦੱਸਿਆ ਉਹਦੇ ਪਿਤਾ ਜੀ ਦੇ ਬਿਆਨਾਂ ਦੇ ਮੁਤਾਬਕ ਤੇ ਉਹਦੇ ਨਾਲ ਉਹਦੇ ਫੇਸ ਦੇ ਉੱਪਰ ਵੀ ਕੱਟ ਲੱਗੇ ਆ ਕੋਈ ਇਹੋ ਜੀ ਗੱਲ ਜੀ ਤੱਕ ਸਾਹਮਣੇ ਨਹੀਂ ਆ ਕੋਈ ਬਾਹਰ ਆਈ ਕੋਈ ਤਸਵੀਰਾਂ ਆ ਰਹੀਆਂ ਨੇ ਸੋਸ਼ਲ ਮੀਡੀਆ ਤੇ ਕਿ ਅੱਖਰ ਨਿਕਲ ਗਈ ਇੱਕੋ ਦੀ ਅੱਖ ਫੱਡੀ ਗਈ ਦੇਖੋ ਉਹਦੇ ਫੇਸ ਦੇ ਉਹ ਬਾਕੀ ਡਾਕਟਰ ਸਾਹਿਬ ਕੋ ਪੋਸਟਮਾਰਟ ਰਿਪੋਰਟ ਦੇ ਵਿੱਚ ਜੋ ਵੀ ਕਲੀਅਰ ਹੋਵੇ ਸਾਰੀ ਗੱਲ